veena verma ਜੀ ਦੀ ਕਹਾਣੀ ਗੋਲੇ ਕਬੂਤਰ ਦਾ ਅਗਲਾ ਭਾਗ। ਕਬੂਤਰ? ਮੈਂ ਹੈਰਾਨ ਹੋਇਆ। ਉਹ ਆਹੋ, ਕਬੂਤਰ। ਏਜੰਟਾਂ ਨੂੰ ਪੈਸੇ ਦੇ ਕੇ ਆਉਣ ਵਾਲੇ ਜਾਲੀਆਂ ਨੂੰ ਕਬੂਤਰ ਹੀ ਕਹਿੰਦੇ ਨੇ। ਉਹ ਸਾਰੇ ਫਿਰ ਉੱਚੀ-ਉੱਚੀ ਹੱਸਣ ਲੱਗ ਪਏ। ਮੈਂ ਵੀ ਉਹਨਾਂ 'ਚ ਸ਼ਾਮਲ ਹੋ ਗਿਆ। ਹਾਂ, ਮੈਂ ਵੀ ਪੂਰਾ ਪੰਜ ਲੱਖ ਰੁਪਈਆ ਦੇ ਕੇ ਆਇਆ ਸੀ। ਮੈਂ ਉਹਨਾਂ ਨੂੰ ਆਪਣੀ ਕਹਾਣੀ ਸੁਣਾਈ, ਪਰ ਵਿਆਹ ਵਾਲੀ ਗੱਲ ਛੁਪਾ ਲਈ। ਲੈ ਫੇਰ ਫੜ ਗਲਾਸੀ, ਤੂੰ ਵੀ ਸਾਡੇ ਨਾਲ ਦਾ ਹੀ ਆਂ। ਉਹਨਾਂ ਨੇ ਮੈਨੂੰ ਗਲਾਸ ਫੜਾਇਆ। ਮੈਂ ਤਾਂ ਪੀਂਦਾ ਨਹੀਂ ਯਾਰ, ਮੈਂ ਦੱਸਿਆ। ਓਏ ਬੇਵਕੂਫਾ, ਯਾਰਾਂ ਵਿੱਚ ਰਹਿ ਕੇ ਪੀਂਦਾ ਨਹੀਂ ਤੂੰ, ਹੋਰ ਇੱਥੇ ਵਰਤ ਰੱਖਣ ਆਇਆ ਸੀ? ਪਾ ਓਏ ਇਹਨੂੰ ਲੰਬਾ, ਇਹਦੇ ਮੂੰਹ 'ਚ ਬੋਤਲ ਦਈਏ, ਇੱਕ ਨੇ ਕਿਹਾ ਤੇ ਦੋ ਉੱਠ ਕੇ ਖੜ੍ਹੇ ਹੋ ਗਏ। ਮੈਨੂੰ ਜ਼ਮੀਨ 'ਤੇ ਢਾਹ ਕੇ ਉਹਨਾਂ ਨੇ ਜਬਰੀ ਸ਼ਰਾਬ ਪਿਲਾਈ ਤੇ ਸ਼ਰਾਬੀ ਹੋ ਕੇ ਮੈਂ ਬਹੁਤ ਰੋਇਆ। ਮੈਨੂੰ ਰੋਂਦਾ ਵੇਖ ਕੇ ਕੁਝ ਦੇਰ ਤਾਂ ਉਹ ਹੱਸੇ, ਪਰ ਹੌਲੀ-ਹੌਲੀ ਆਪ ਵੀ ਰੋਣ ਲੱਗ ਪਏ। ਹੁਣ ਉਹ ਮੇਰੇ ਜਿਗਰੀ ਯਾਰ ਬਣ ਗਏ ਸੀ। ਅਸੀਂ ਇੱਕ ਪਰਿਵਾਰ ਵਾਂਗ ਇਕੱਠੇ ਰਹਿ ਰਹੇ ਸੀ। ਆਪਣੀ ਪੁਰਾਣੀ ਜ਼ਿੰਦਗੀ ਬਾਰੇ ਸੋਚ ਕੇ ਕਈ ਵਾਰੀ ਮੇਰੇ ਡੋਬੇ ਪੈਂਦੇ, ਪਰ ਮੈਂ ਦਿਲ ਦਾ ਗਮ ਦੂਜੇ ਮੁੰਡਿਆਂ ਜ਼ਾਹਰ ਨਾ ਹੋਣ ਦਿੱਤਾ। ਜ਼ਾਹਰ ਕਰਨ ਨਾਲ ਕਿਹੜਾ ਕੁਝ ਬਣਨਾ ਸੀ, ਨਾਲੇ ਉਹਨਾਂ ਦੀ ਕਹਾਣੀ ਵੀ ਮੇਰੇ ਵਾਂਗ ਹੀ ਸੀ। ਉਹ ਵੀ ਮੇਰੇ ਵਾਂਗ ਕਰਜ਼ੇ ਚੁੱਕ ਕੇ ਏਜੰਟਾਂ ਰਾਹੀਂ ਇੰਗਲੈਂਡ ਪੁੱਜੇ ਸੀ। ਮੇਰੇ ਵਾਂਗ ਉਹ ਵੀ ਪੌਂਡ ਘੰਟਾ 'ਤੇ ਕੰਮ ਕਰਨ ਲਈ ਮਜਬੂਰ ਸੀ। ਪੁਲਿਸ ਦੇ ਫੜੇ ਜਾਣ ਦੇ ਡਰੋਂ ਉਹ ਵੀ ਤੀਏ ਦਿਨ ਆਪਣਾ ਐਡਰੈਸ ਬਦਲੀ ਰੱਖਦੇ ਸੀ। ਸਭ ਦੀ ਆਸ ਇਹੋ ਸੀ ਕਿ ਕਿਸੇ ਬ੍ਰਿਟਿਸ਼ ਕੁੜੀ ਨਾਲ ਵਿਆਹ ਹੋ ਜਾਏ ਤਾਂ ਕਿ ਉਹ ਪੱਕੇ ਹੋ ਜਾਣ, ਜੋ ਕਿ ਮੈਂ ਕਰਵਾ ਕੇ ਦੇਖ ਚੁੱਕਿਆ ਸੀ। ਹੋਰ ਇੱਥੇ ਪੱਕੇ ਹੋਣ ਦਾ ਕੋਈ ਤਰੀਕਾ ਨਹੀਂ, ਭਾਵੇਂ ਕਿਸੇ ਨੂੰ ਪੈਸੇ ਦੇ ਕੇ ਕਾਗਜ਼ੀ ਵਿਆਹ ਕਰਵਾ ਲਓ। ਉਹ ਦੱਸਦੇ ਕਿ ਉਹਨਾਂ ਦੇ ਜਾਣੂ ਕਈ ਮੁੰਡੇ ਤਿੰਨ ਚਾਰ ਹਜ਼ਾਰ ਪੌਂਡ ਕਿਸੇ ਗੋਰੀ ਨੂੰ ਦੇ ਕੇ ਪੱਕੇ ਹੋ ਚੁੱਕੇ ਸੀ। ਗੱਲ ਮੈਨੂੰ ਵੀ ਜਚ ਗਈ ਕਿ ਇੱਥੋਂ ਦੀਆਂ ਦੇਸੀ ਕੁੜੀਆਂ ਦੀਆਂ ਮਿੰਨਤਾਂ ਕਰਨ ਤੇ ਛਿੱਤਰ ਖਾਣ ਦੀ ਥਾਂ ਕਿਸੇ ਗੋਰੀ ਨਾਲ ਕਿਉਂ ਨਾ ਗੱਲ ਕੀਤੀ ਜਾਏ। ਘੱਟੋ-ਘੱਟ ਪੱਕੇ ਤਾਂ ਹੋ ਜਾਂਗੇ। ਗੋਰੀਆਂ ਦਾ ਕੋਈ ਭਰੋਸਾ ਨਹੀਂ ਯਾਰ, ਪਤਾ ਨਹੀਂ ਕਦੋਂ ਤੁਹਾਨੂੰ ਫੱਕ ਆਫ ਕਹਿ ਦੇਣ। ਦੇਸੀ ਤੀਵੀਂ ਨੂੰ ਫਿਰ ਮਾੜੀ ਮੋਟੀ ਸ਼ਰਮ ਹੋਊਗੀ, ਗੋਰੀ ਗਰਲਫਰੈਂਡ ਹੱਥੋਂ ਬਦੀਨ ਹੋ ਚੁੱਕੇ ਇੱਕ ਮੁੰਡੇ ਨੇ ਮੈਨੂੰ ਦੱਸਿਆ। ਮੈਂ ਆਪਣੇ ਆਸੇ-ਪਾਸੇ ਧਿਆਨ ਮਾਰਿਆ, ਪਰ ਕੋਈ ਦੇਸੀ ਕੁੜੀ ਨਜ਼ਰ ਨਾ ਆਈ। ਆਪਣੇ ਦੋਸਤਾਂ ਨਾਲ ਮੈਂ ਅੰਦਰ ਬਾਹਰ ਵੀ ਫਿਰਨ ਲੱਗ ਪਿਆ। ਇੱਕ ਜਨਾਨੀ ਸਾਡੇ ਰੈਸਟੋਰੈਂਟ ਵਿੱਚ ਕਈ ਵਾਰ ਖਾਣਾ ਖਾਣ ਆਉਂਦੀ ਹੁੰਦੀ ਸੀ। ਦੋ ਬੱਚੇ ਹੁੰਦੇ ਸੀ ਉਸ ਕੋਲ, ਪਰ ਆਦਮੀ ਕੋਈ ਨਹੀਂ ਸੀ। ਇੱਕ ਦਿਨ ਉਹਨੇ ਰੈਸਟੋਰੈਂਟ 'ਚੋਂ ਬੱਚੇ ਦੇ ਜਨਮ ਦਿਨ ਲਈ ਖਾਣਾ ਖਰੀਦਿਆ। ਮੈਂ ਤੇ ਇੱਕ ਹੋਰ ਮੁੰਡਾ ਉਹਦੇ ਘਰ ਡਿਲੀਵਰੀ ਕਰਨ ਗਏ ਤਾਂ ਉਹ ਸਾਨੂੰ ਮੁੜਨ ਨਾ ਦੇਵੇ। ਮੇਰੇ ਦੋਸਤ ਨੇ ਮੇਰੇ ਵੱਲ ਅੱਖ ਮਾਰੀ ਕਿ ਜੇ ਫਸਦੀ ਆ ਤਾਂ ਫਸਾ ਲੈ। ਮੈਂ ਉਹਦੇ ਵੱਲ ਜਵਾਬੀ ਅੱਖ ਮਾਰੀ ਕਿ ਤੂੰ ਫਸਾ ਲੈ। ਉਹਨੇ ਇਸ਼ਾਰੇ ਨਾਲ ਦੱਸਿਆ ਕਿ ਉਹਦੇ ਮੁਤਾਬਕ ਉਹ ਉਮਰ 'ਚ ਵੱਡੀ ਐ ਤੇ ਮੋਟੀ ਵੀ ਸੀ, ਇਸ ਲਈ ਉਹਨੂੰ ਪਸੰਦ ਨਹੀਂ ਸੀ। ਨਾਲੇ ਉਸ ਮੁੰਡੇ ਕੋਲ ਪਹਿਲਾਂ ਹੀ ਗਰਲਫਰੈਂਡ ਹੈਗੀ ਸੀ, ਇਸ ਲਈ ਉਹ ਜ਼ਿਆਦਾ ਇੰਟਰਸਟਿਡ ਵੀ ਨਹੀਂ ਸੀ। ਖੈਰ, ਉਹਦੇ ਘਰੋਂ ਤਾਂ ਅਸੀਂ ਮੁੜ ਆਏ, ਪਰ ਉਹ ਜਨਾਨੀ ਮੇਰੇ ਦਿਮਾਗ 'ਚ ਘੁੰਮਦੀ ਰਹੀ। ਉਹਦੀਆਂ ਹਰਕਤਾਂ ਵਾਰ-ਵਾਰ ਯਾਦ ਆਉਂਦੀਆਂ ਰਹੀਆਂ। ਮੈਂ ਉਹਦੀ ਉਮਰ ਤੇ ਸ਼ਕਲ ਤੋਂ ਕੀ ਲੈਣਾ ਸੀ, ਕਿਹੜਾ ਹੁਣ ਮੇਰਾ ਅਸਲੀ ਵਿਆਹ ਹੋਣਾ ਸੀ। ਮੇਰਾ ਮਕਸਦ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਇੱਥੇ ਪੱਕੇ ਹੋਣਾ ਸੀ, ਭਾਵੇਂ ਘੋੜੀ ਚੜ੍ਹਾ ਤੇ ਭਾਵੇਂ ਗੱਦੀ।
ਟਰਾਈ ਕਰਨ 'ਚ ਕੀ ਹਰਜ ਸੀ? ਗੱਲ ਮੇਰੇ ਦਿਲ ਨੂੰ ਜਚ ਗਈ। ਵੈਸੇ ਵੀ ਮੈਂ ਹੁਣ ਤੱਕ ਕਾਫ਼ੀ ਬਦਲ ਗਿਆ ਸੀ। ਸਰੀਰਕ ਸੁੰਦਰਤਾ ਦੀ ਉਮਰ ਆਦਿ ਮੇਰੇ ਲਈ ਖ਼ਾਸ ਅਟਰੈਕਸ਼ਨ ਨਹੀਂ ਰੱਖਦੀਆਂ ਸੀ। ਮੈਨੂੰ ਲੱਗਿਆ ਕਿ ਉਹਦਾ ਮੇਰੇ ਤੋਂ ਅੱਠ-ਦਸ ਸਾਲ ਵੱਡੀ ਹੋਣਾ ਚੰਗੀ ਗੱਲ ਸੀ ਤੇ ਉਹ ਜ਼ਿੰਦਗੀ ਨੂੰ ਚੰਗੀ ਤਰ੍ਹਾਂ ਸਮਝਦੀ ਹੋਣੀ ਐ। ਜਿਹੜੀਆਂ ਪ੍ਰੌਬਲਮਾਂ ਮੈਨੂੰ ਮੇਰੀ ਵਾਈਫ਼ ਨਾਲ ਆਈਆਂ ਸੀ, ਉਹ ਨਹੀਂ ਆਉਣਗੀਆਂ। ਪਤਾ ਨਹੀਂ ਮੈਂ ਆਪਣੇ ਮਨ 'ਚ ਕੀ-ਕੀ ਸੋਚ ਲਿਆ। ਕੀ ਸਲਾਹ ਫਿਰ? ਮੇਰੇ ਦੋਸਤ ਨੇ ਮੈਨੂੰ ਛੇੜਿਆ। ਯਾਰ, ਮੈਂ ਉਹਦੇ ਨਾਲ ਗੱਲ ਕਿਵੇਂ ਸ਼ੁਰੂ ਕਰਾਂ? ਮੈਂ ਸੋਚਾਂ 'ਚ ਪੈ ਗਿਆ। ਤੈਨੂੰ ਕੁਝ ਕਰਨ ਦੀ ਲੋੜ ਨਹੀਂ। ਇਹੋ ਜਿਹੀ ਤੀਵੀਂ ਅੱਧੇ ਘੰਟੇ 'ਚ ਫਸ ਜਾਂਦੀ ਐ। ਤੂੰ ਬੱਸ ਦੋ ਵਾਰੀ ਉਹਦੇ ਨੇੜਿਓਂ ਲੰਘ ਜੀਂ। ਮੇਰੇ ਦੋਸਤ ਨੇ ਮਜ਼ਾਕ ਕੀਤਾ। ਦੋ ਕੁ ਹਫ਼ਤੇ ਬਾਅਦ ਜਦੋਂ ਫਿਰ ਸਾਡੇ ਰੈਸਟੋਰੈਂਟ 'ਚ ਆਈ ਤਾਂ ਮੈਂ ਉਹਨੂੰ ਸਰਵ ਕਰਨ ਲੱਗ ਪਿਆ। ਮੇਰੇ ਦੋਸਤ ਦੀ ਗੱਲ ਸਹੀ ਨਿਕਲੀ। ਉਹ ਜ਼ਨਾਨੀ ਆਪੇ ਹੀ ਮੇਰੇ ਨਾਲ ਅੱਖ ਮਟੱਕਾ ਕਰਨ ਲੱਗ ਪਈ। ਜਾਂਦੀ ਹੋਈ ਉਹ ਮੈਨੂੰ ਆਪਣਾ ਟੈਲੀਫ਼ੋਨ ਨੰਬਰ ਫੜਾ ਗਈ। ਸ਼ਾਮ ਨੂੰ ਮੈਂ ਉਹਨੂੰ ਫ਼ੋਨ ਕੀਤਾ। ਉਹ ਬੜੀ ਖੁਸ਼ ਹੋਈ। ਦੋ-ਚਾਰ ਫ਼ੋਨ ਕਾਲਾਂ ਤੋਂ ਬਾਅਦ ਉਹਨੇ ਮੈਨੂੰ ਘਰ ਸੱਦ ਲਿਆ। "ਖਾਣਾ ਬੜਾ ਅੱਛਾ ਬਨਾਤੇ ਹੋ ਤੁਸੀਂ।" ਉਹ ਮੇਰੀ ਤਾਰੀਫ਼ ਕਰਨ ਲੱਗੀ। "ਬੱਸ ਜੀ, ਇੱਥੇ ਆ ਕੇ ਹੀ ਸਿੱਖਿਆ।" ਮੈਂ ਜਵਾਬ ਦਿੱਤਾ। ਇੱਕ-ਦੋ ਮੁਲਾਕਾਤਾਂ ਤੋਂ ਬਾਅਦ ਉਹ ਆਪ ਹੀ ਮੇਰੇ ਨਾਲ ਸੌਂ ਗਈ। ਮੈਨੂੰ ਲੱਗਿਆ ਉਹ ਮੇਰੇ ਲਈ ਟੂ ਮੱਚ ਸੀ। ਰਾਤ ਨੂੰ ਸ਼ਰਾਬ ਪੀ ਕੇ ਉਹ ਕਿਸੇ ਭਲਵਾਨ ਵਾਂਗ ਪੱਟਾਂ 'ਤੇ ਥਾਪੀਆਂ ਮਾਰਦੀ ਮੈਨੂੰ ਰਿੰਗ 'ਚੋਂ ਬਾਹਰ ਸੁੱਟ ਦਿੰਦੀ। ਦੂਜੇ ਦਿਨ ਮੇਰੀ ਢੂਹੀ ਬੁਰੀ ਤਰ੍ਹਾਂ ਦੁਖਦੀ। ਰੈਸਟੋਰੈਂਟ ਦਾ ਭਾਰੀ ਕੰਮ ਮੇਰੇ ਤੋਂ ਨਾ ਹੁੰਦਾ। "ਮੈਨੂੰ ਤੇਰੇ ਪੈਂਤੜੇ ਸਮਝ ਨਹੀਂ ਆਉਂਦੇ," ਮੈਂ ਕਈ ਵਾਰ ਕਹਿੰਦਾ। "ਪਿੱਛੋਂ ਘਾਹ ਖੋਤਦਾ ਆਇਆਂ। ਕਈ ਬੰਦਿਆਂ ਨੂੰ ਤੀਵੀਆਂ ਹੀ ਸਭ ਕੁਝ ਸਿਖਾਉਂਦੀਆਂ ਨੇ ਤੇ ਤੂੰ ਉਹਨਾਂ 'ਚੋਂ ਐਂ।" ਉਹ ਅੱਗਿਓਂ ਹੱਸ ਛੱਡਦੀ। ਲਾਲਚਣ ਕਿਸਮਤ ਦੀ ਤੀਵੀਂ ਸੀ ਉਹ। ਆਪਣੇ ਘਰ ਦੀ ਸਾਰੀ ਸ਼ਾਪਿੰਗ ਮੇਰੇ ਤੋਂ ਕਰਵਾਉਂਦੀ ਤੇ ਓਦਾਂ ਵੀ ਮੇਰੀਆਂ ਜੇਬਾਂ ਸਾਫ਼ ਕਰ ਦਿੰਦੀ। ਲਾਰਿਆਂ 'ਤੇ ਰੱਖ ਰਹੀ ਸੀ ਕਿ ਛੇਤੀ ਮੇਰੇ ਨਾਲ ਕੋਰਟ ਮੈਰਿਜ ਕਰ ਲਵੇਗੀ। ਮੈਂ ਫਸੇ ਨੂੰ ਫਟਕਣ ਕੀ ਕਹਾਵਤ ਹੇਠ ਮਾਰ ਖਾਈ ਜਾ ਰਿਹਾ ਸੀ। ਮੈਨੂੰ ਪੱਕਾ ਕਰਵਾ ਦੇਵੇ ਤਾਂ ਆਪਾਂ ਕਿਸੇ ਬਾਹਰਲੇ ਮੁਲਕ 'ਚ ਘੁੰਮ ਆਈਏ। ਮੈਂ ਉਹਨੂੰ ਨਵਾਂ ਲਾਲਚ ਦਿੱਤਾ, "ਤੇਰੇ ਅਰਗੇ ਕਬੂਤਰ ਨੂੰ ਆਪਣੇ ਹੱਥਾਂ ਨਾਲ ਉਡਾ ਦੇਵਾਂ, ਐਨੀ ਬੇਵਕੂਫ਼ ਨਹੀਂ ਮੈਂ। ਪੱਕਾ ਹੋਣ ਦੀ ਦੇਰ ਐ, ਫਿਰ ਤੂੰ ਲੰਬੀ ਉਡਾਰੀ ਮਾਰ ਜਾਏਂਗਾ ਤੇ ਮੁੜ ਕੇ ਨਜ਼ਰ ਨਹੀਂ ਆਏਂਗਾ।" ਉਹ ਹੱਸੀ। "ਐਸੀ ਗੱਲ ਨਹੀਂ ਐ, ਮੈਂ ਤੇਰੇ ਨਾਲ ਅਸਲੀ ਵਿਆਹ ਕਰਵਾਉਣਾ ਚਾਹੁੰਦਾ ਏਂ। ਹਾਂ, ਗ਼ਲਤ ਨਹੀਂ ਕਹਿ ਰਿਹਾ।" ਮੈਂ ਉਹਨੂੰ ਯਕੀਨ ਦਿਲਾਉਣਾ ਚਾਹਿਆ। "ਪਰ ਮੈਂ ਅਸਲੀ ਵਿਆਹ ਨਹੀਂ ਕਰਵਾਉਣਾ ਚਾਹੁੰਦੀ। ਐਸ਼ ਕਰਨੀ ਐ ਤਾਂ ਕਰ ਲੈ, ਨਹੀਂ ਕਿਤੇ ਹੋਰ ਟਰਾਈ ਮਾਰ। ਸਾਨੂੰ ਤੋਤਿਆਂ ਨੂੰ ਬਾਗ ਬਥੇਰੇ। ਕੋਈ ਹੋਰ ਲੱਭ ਜੂ।" ਉਹਨੇ ਇਹ ਕਿਹਾ ਤਾਂ ਮੈਨੂੰ ਉਹਦੇ 'ਚੋਂ ਮੇਰੀ ਸੱਸ ਬੋਲਦੀ ਦਿਖੀ। "ਤੁਸੀਂ ਕੰਜਰੀਆਂ ਓ ਸਾਰੀਆਂ, ਚੜ੍ਹਦੀ ਤੋਂ ਚੜ੍ਹਦੀ ਮਿਲਦੀ ਐ ਕੰਜਰੀਓ। ਬਾਹਰ ਬਾਜ਼ਾਰ 'ਚ ਕੋਠੇ ਖੋਲ੍ਹ ਕੇ ਬੈਠ ਜਾਓ ਤਾਂ ਕਿ ਤੁਹਾਡੇ ਗਾਹਕ ਟਿਕਾਣੇ 'ਤੇ ਪਹੁੰਚ ਸਕਣ। ਘੱਟੋ-ਘੱਟ ਸ਼ਰੀਫ਼ ਲੋਕਾਂ ਨੂੰ ਤਾਂ ਧੋਖਾ ਨਾ ਦੇਵੋ।" ਮੇਰੇ ਪੁਰਾਣੇ ਗੁੱਸੇ 'ਚੋਂ ਉਬਾਲ ਆਇਆ, "ਕੰਜਰ ਹੋਏਂਗਾ ਤੂੰ, ਤੇਰੇ ਜੰਮਣ ਆਲੇ ਕੰਜਰ ਤੇ ਕੰਜਰੀਆਂ ਤੇਰੀਆਂ ਭੈਣਾਂ-ਭਰਜਾਈਆਂ। ਸ਼ਰਾਫ਼ਤ ਦਾ ਜਿਹੜਾ ਸਬਕ ਤੂੰ ਮੈਨੂੰ ਪੜ੍ਹਾ ਰਿਹਾਂ, ਇਹੋ ਜਿਹੇ ਡਰਾਮੇ ਮੈਂ ਕਈ ਵਾਰ ਦੇਖੇ ਨੇ। ਤੇਰੇ ਅਰਗੇ ਪਤਾ ਨਹੀਂ ਕਿੰਨੇ ਪੱਕੇ ਕਰਵਾਏ ਨੇ ਮੈਂ। ਸਭ ਹਰਾਮੀ ਨਿਕਲੇ, ਕੁੱਤੇ। ਪਾਸਪੋਰਟ 'ਤੇ ਸਟੈਂਪ ਲੱਗਣ ਤੱਕ ਹੀ ਪੂੰਛ ਹਿਲਾਉਂਦੇ ਰਹੇ ਤੇ ਜਿੱਦਣ ਪੱਕੇ ਹੋ ਗਏ, ਓਦਣ ਹੀ ਸ਼ੇਰ ਬਣ ਗਏ।
ਇੰਡੀਆ ਜਾ ਕੇ ਹੋਰ ਵਿਆਹ ਕਰਵਾ ਲਿਆ। ਉਹਨਾਂ ਨੂੰ ਪੱਕਿਆਂ ਕਰਵਾਉਂਦੀ ਮੈਂ ਆਪ ਕੱਚੀ ਹੋ ਗਈ ਹਾਂ।" ਉਹਨੇ ਅੱਜ ਪਹਿਲੀ ਵਾਰੀ ਆਪਣਾ ਪਿਛਲਾ ਸੱਚ ਦੱਸਿਆ। "ਉਹਨਾਂ ਦੇ ਬਦਲੇ ਤੂੰ ਮੇਰੇ ਤੋਂ ਲੈਣੇ ਨੇ?" ਮੈਂ ਪੁੱਛਿਆ। "ਤੂੰ ਉਹਨਾਂ ਦਾ ਵੀ ਪਿਓ ਨਿਕਲੇਂਗਾ। ਝਾਕਣੀ ਬਹੁਤ ਗੰਦੀ ਐ ਤੇਰੀ। ਮੇਰੀ ਕੁੜੀ ਜਵਾਨ ਹੋ ਰਹੀ ਐ ਕੱਲ੍ਹ ਨੂੰ, ਉਹਦੇ 'ਤੇ ਅੱਖ ਰੱਖੇਂਗਾ।" ਉਹਨੇ ਨਵੀਂ ਗੱਲ ਕਹੀ। "ਕੀ?" ਮੈਨੂੰ ਜਿਵੇਂ ਉਹਦੀ ਗੱਲ ਸਮਝ ਨਾ ਪਈ। "ਕੀ ਕੀ?" "ਮੇਰੀ ਸੋਸ਼ਲ ਵਰਕਰ ਕਹਿ ਕੇ ਗਈ ਐ ਵੀ ਜਦੋਂ ਬੱਚੇ ਘਰ ਹੋਣ ਤੇਰਾ ਬੁਆਏਫਰੈਂਡ ਨਹੀਂ ਆਉਣਾ ਚਾਹੀਦਾ। ਸਿਰਫ਼ ਉਹਨਾਂ ਦੀ ਗ਼ੈਰ-ਹਾਜ਼ਰੀ 'ਚ ਹੀ ਆ ਸਕਦਾ ਏ। ਤੂੰ। ਮੈਂ ਹੁਣ ਗਵਰਨਮੈਂਟ ਨਾਲ ਤਾਂ ਨਹੀਂ ਲੜਨਾ ਤੇਰੇ ਵਾਸਤੇ। ਬੱਚੇ ਪਹਿਲਾਂ ਹੀ ਸਰਕਾਰੀ ਰਜਿਸਟਰ 'ਤੇ ਚੜ੍ਹੇ ਹੋਏ ਨੇ। ਮੇਰੇ ਪਹਿਲੇ ਬੁਆਏਫਰੈਂਡ ਨੇ ਇੱਕ ਵਾਰੀ ਮੇਰੇ ਮੁੰਡੇ ਦੇ ਥੱਪੜ ਮਾਰਤਾ ਸੀ ਤਾਂ ਸਕੂਲ ਵਾਲਿਆਂ ਨੇ ਉਹਦੇ ਮੂੰਹ 'ਤੇ ਨੀਲ ਪਿਆ ਦੇਖ ਕੇ ਮਿੰਟ 'ਚ ਪੁਲਿਸ ਸੱਦ ਲਈ ਸੀ। ਕੋਰਟ ਤੱਕ ਕੇਸ ਚਲਾ ਗਿਆ ਸੀ। ਮੈਂ ਫਿਰ ਕਿਸੇ ਪੰਗੇ 'ਚ ਨਹੀਂ ਪੈਣਾ ਚਾਹੁੰਦੀ।" ਉਹਨੇ ਦੱਸਿਆ ਤੇ ਪੁਲਿਸ ਦਾ ਨਾਮ ਸੁਣ ਕੇ ਮੈਂ ਵੀ ਡਰ ਗਿਆ। ਮੈਂ ਸਮਝ ਗਿਆ ਕਿ ਇੱਥੇ ਹੁਣ ਮੇਰੀ ਦਾਲ ਨਹੀਂ ਗਲਣੀ। ਹੁਣ ਇਸ ਮੁੰਡੇਬਾਜ਼ ਔਰਤ 'ਤੇ ਪੈਸੇ ਬਹਾਉਣਾ ਫ਼ਜ਼ੂਲ ਐ। ਮੈਂ ਮਨੋ-ਮਨੀਂ ਉਹਨੂੰ ਆਖ਼ਰੀ ਗੁੱਡ-ਬਾਏ ਕਹਿ ਕੇ ਘਰ ਵਾਪਸ ਆ ਗਿਆ। ਉਸ ਔਰਤ ਤੋਂ ਵੀ ਧੋਖਾ ਖਾਣ ਤੋਂ ਬਾਅਦ ਮੈਂ ਪੂਰੀ ਤਰ੍ਹਾਂ ਟੁੱਟ ਗਿਆ। ਹੁਣ ਮੇਰੇ ਮਨ 'ਚ ਔਰਤ ਲਈ ਕੋਈ ਕਦਰ ਨਹੀਂ ਰਹਿ ਗਈ ਸੀ। ਜੋ ਕੁਝ ਉਹ ਮੇਰੇ ਨਾਲ ਕਰ ਰਹੀਆਂ ਸੀ, ਮੈਂ ਉਹਨਾਂ ਨਾਲ ਕਰਨ ਲੱਗ ਪਿਆ। ਵਫ਼ਾ ਦੀ ਆਸ ਛੱਡ ਦਿੱਤੀ ਮੈਂ। ਇੱਕ ਤੀਵੀਂ ਤੋਂ ਦੂਜੀ ਤੇ ਦੂਜੀ ਤੋਂ ਤੀਜੀ, ਮੈਂ ਕੱਪੜਿਆਂ ਵਾਂਗ ਤੀਵੀਆਂ ਬਦਲਣ ਲੱਗ ਪਿਆ। ਮੈਨੂੰ ਪਤਾ ਸੀ ਕਿ ਉਹ ਮੇਰੇ ਨਾਲ ਵਿਆਹ ਨਹੀਂ ਕਰਵਾਉਣਗੀਆਂ, ਇਸ ਲਈ ਮੈਂ ਵੀ ਉਹਨਾਂ ਨੂੰ ਵਰਤਣ ਲੱਗ ਪਿਆ। ਜਿਵੇਂ ਜ਼ਿੰਦਗੀ ਮੇਰੇ ਲਈ ਪ੍ਰਯੋਗਸ਼ਾਲਾ ਬਣ ਗਈ ਸੀ। ਬੰਦਾ ਜਦੋਂ ਤਜਰਬੇ ਕਰਨ ਲੱਗਦਾ ਏ, ਫਿਰ ਕਰਦਾ ਚਲਾ ਜਾਂਦਾ ਏ, ਖ਼ਾਸ ਕਰ ਸੈਕਸ ਦੇ ਤਜਰਬੇ। ਪਰ ਇੱਕ ਅਜੀਬ ਘਟਨਾ ਮੇਰੀ ਜ਼ਿੰਦਗੀ 'ਚ ਘਟੀ। ਇੱਕ ਸ਼ਾਮ ਮੈਂ ਪੱਬ 'ਚ ਬੈਠਾ ਸੀ ਕਿ ਇੱਕ ਮਲੇਸ਼ੀਅਨ ਕੁੜੀ ਮੇਰੇ ਕੋਲ ਆਈ, ਮਕਾਰਡੀ ਦੀ ਬੋਤਲ ਲੈ ਕੇ। ਉਹ ਮੇਰੇ ਵਾਲੇ ਮੇਜ਼ 'ਤੇ ਹੀ ਆ ਬੈਠੀ। ਔਰਤ ਦਾ ਸ਼ਰਾਬ ਪੀਣਾ ਮੇਰੇ ਲਈ ਹੁਣ ਕੋਈ ਨਵੀਂ ਗੱਲ ਨਹੀਂ ਸੀ। ਨਵੀਂ ਗੱਲ ਉਦੋਂ ਲੱਗੀ ਜਦੋਂ ਉਹ ਸਿਗਰਟਾਂ ਪੀਂਦੀ ਇੱਕ ਘੰਟੇ 'ਚ ਪੂਰੀ ਬੋਤਲ ਪੀ ਗਈ ਤੇ ਫਿਰ ਦੂਜੀ ਚੁੱਕ ਲਿਆਈ। ਸਾਲੀ ਪੱਕੀ ਨਸ਼ੇੜੀ ਐ, ਮੈਂ ਮਨ 'ਚ ਸੋਚਿਆ। ਪੱਬ ਬੰਦ ਹੋਣ ਦਾ ਟਾਈਮ ਹੋ ਗਿਆ ਸੀ। ਪਰ ਉਹ ਆਪਣੀ ਥਾਂ ਤੋਂ ਨਾ ਹਿੱਲੀ। ਗਮਨੇ ਨੇ ਕਈ ਵਾਰੀ ਉਹਨੂੰ ਆ ਕੇ ਉੱਠ ਜਾਣ ਲਈ ਕਿਹਾ, ਪਰ ਉਹ ਟਸ ਤੋਂ ਮਸ ਨਾ ਹੋਈ। ਆਖ਼ਰ ਬਾਊਂਸਰ ਨੇ ਉਹਨੂੰ ਚੱਕ ਕੇ ਬਾਹਰ ਸੁੱਟ ਦਿੱਤਾ। ਉਹ ਬਾਊਂਸਰ ਨੂੰ ਮਰਦਾਂ ਵਾਂਗ ਗੰਦੀਆਂ ਸ਼ਰਾਬੀ ਗਾਲ੍ਹਾਂ ਕੱਢਣ ਲੱਗ ਪਈ। ਉਹਦੇ ਮੂੰਹੋਂ Punjabi 'ਚ ਗਾਲ੍ਹਾਂ ਸੁਣ ਕੇ ਮੈਨੂੰ ਥੋੜ੍ਹੀ ਹੈਰਾਨੀ ਵੀ ਹੋਈ। ਮੈਨੂੰ ਉਹ ਬੜੀ ਦਿਲਚਸਪ ਤੇ ਅਜੀਬ ਲੱਗੀ। "Don't get upset, I will give you a drink," ਮੈਂ ਉਸ ਕੋਲ ਜਾ ਕੇ ਕਿਹਾ। ਉਹਨੇ ਨਸ਼ੇ 'ਚ ਬੋਝਲ ਅੱਖਾਂ ਨਾਲ ਮੇਰੇ ਵੱਲ ਤੱਕਿਆ ਤੇ ਮੇਰੇ ਹੱਥ ਫੜ ਕੇ ਖੜ੍ਹੀ ਹੋ ਗਈ। ਮੇਰਾ ਸਹਾਰਾ ਲੈ ਕੇ ਹੌਲੀ-ਹੌਲੀ ਤੁਰਦੀ ਉਹ ਚੌਵੀ ਘੰਟੇ ਖੁੱਲ੍ਹਣ ਵਾਲੇ ਸਟੋਰ 'ਚ ਗਈ, ਬੋਤਲ ਖਰੀਦ ਲਿਆਈ। "ਇਸ ਬੋਤਲ ਦੇ ਪੈਸੇ ਮੈਂ ਦੇਊਂਗਾ।" ਫਿਰ ਉਹ ਮੈਨੂੰ ਆਪਣੇ ਘਰ ਲੈ ਗਈ। ਛੋਟਾ ਜਿਹਾ ਫਲੈਟ ਸੀ ਉਹਦਾ। ਮੇਰਾ ਉਸ ਕੋਲ ਰਹਿਣ ਦਾ ਕੋਈ ਇਰਾਦਾ ਨਹੀਂ ਸੀ, ਪਰ ਜਦੋਂ ਮੈਂ ਵਾਪਸ ਮੁੜਨ ਲੱਗਾ ਤਾਂ ਮੇਰੇ ਮੋਢੇ 'ਤੇ ਸਿਰ ਰੱਖ ਕੇ ਰੋ ਪਈ।
ਮੈਨੂੰ ਬੜਾ ਅਜੀਬ ਲੱਗਿਆ। "ਤੂੰ ਰੋਂਦੀ ਕਿਉਂ ਏਂ?" ਮੈਂ ਪੁੱਛਿਆ। "ਤੇਰੀ ਸ਼ਕਲ ਮੇਰੇ ਹਸਬੈਂਡ ਨਾਲ ਮਿਲਦੀ ਐ।" ਉਹਨੇ ਅੱਖਾਂ ਪੂੰਝੀਆਂ। ਕਮਾਲ ਐ, ਮੈਂ ਇੰਗਲੈਂਡ 'ਚ ਪਹਿਲੀ ਵਾਰ ਕੋਈ ਔਰਤ ਆਪਣੇ ਹਸਬੈਂਡ ਲਈ ਰੋਂਦੀ ਦੇਖੀ ਸੀ। "ਪਲੀਜ਼ ਕੀਪ ਕਮਿੰਗ," ਆਖ ਕੇ ਉਹਨੇ ਮੈਨੂੰ ਵਿਦਾ ਕੀਤਾ। ਮੈਂ ਕੁਝ ਸੋਚਦਾ ਹੋਇਆ ਪੌੜੀਆਂ ਉਤਰ ਰਿਹਾ ਸੀ। ਹੁਣ ਇਹ ਕੁੜੀ ਅਕਸਰ ਮੈਨੂੰ ਪੱਬ 'ਚ ਮਿਲਦੀ। ਉਹਨੇ ਮੈਨੂੰ ਆਪਣੀ ਲਾਈਫ story ਸੁਣਾਈ ਕਿ ਉਹਦਾ ਪਿਓ Punjabi ਤੇ ਮਾਂ ਮਲੇਸ਼ੀਅਨ ਸੀ। ਮਾਂ-ਪਿਓ ਦੋਵੇਂ ਬਚਪਨ 'ਚ ਹੀ ਮਰ ਗਏ ਸਨ ਉਹਦੇ। ਉਹਦਾ ਵਿਆਹ ਕਿਸੇ ਇੰਡੀਅਨ ਮੁੰਡੇ ਨਾਲ ਹੋਇਆ ਸੀ, ਜੋ ਕਿਸੇ ਕਾਰ ਐਕਸੀਡੈਂਟ 'ਚ ਮਾਰਿਆ ਗਿਆ। ਉਹਦੇ ਜਾਣ ਤੋਂ ਬਾਅਦ ਉਹ ਗ਼ਮ ਖਾ ਕੇ ਸ਼ਰਾਬ ਪੀਣ ਲੱਗ ਪਈ ਤੇ ਮੁੜ ਵਿਆਹ ਨਹੀਂ ਕਰਾਇਆ। ਤੇਰਾ ਹੋਰ ਕੋਈ ਰਿਸ਼ਤੇਦਾਰ ਨਹੀਂ ਹੈ? ਮੈਨੂੰ ਉਹਦੀ ਦਰਦ ਭਰੀ ਕਹਾਣੀ ਸੁਣ ਕੇ ਬਹੁਤ ਦੁੱਖ ਹੋਇਆ। "ਮੈਂ ਅਨਾਥ ਆਂ।" ਉਹਨੇ ਡੂੰਘਾ ਹਉਕਾ ਲਿਆ। I am sorry to hear. ਮੈਨੂੰ ਸੱਚਮੁੱਚ ਉਹਦੇ 'ਤੇ ਤਰਸ ਆਇਆ। "ਤੂੰ ਇੱਥੇ ਕੀ ਕਰਦਾ ਆਂ?" ਉਹਨੇ ਮੇਰੀ ਕਹਾਣੀ ਸੁਣਨੀ ਚਾਹੀ। ਪਤਾ ਨਹੀਂ ਕਿਉਂ ਮੈਨੂੰ ਉਸ ਕੁੜੀ 'ਤੇ ਇੰਨਾ ਯਕੀਨ ਹੋ ਗਿਆ। ਮੈਂ ਆਪਣੀ ਸੱਚੀ ਕਹਾਣੀ ਉਹਨੂੰ ਸੁਣਾ ਦਿੱਤੀ ਤੇ ਕੁਝ ਨਹੀਂ ਛੁਪਾਇਆ। "ਤਾਂ ਤੂੰ ਵਾਪਸ ਆਪਣੇ ਮੁਲਕ ਕਿਉਂ ਨਹੀਂ ਚਲਾ ਜਾਂਦਾ?" ਉਹਨੇ ਪੁੱਛਿਆ। "ਵਾਪਸ ਕਿਹੜੇ ਮੂੰਹ ਨਾਲ ਜਾਵਾਂ? ਘਰੋਂ ਨਿਕਲੇ ਨੂੰ ਕਿੰਨੇ ਹੀ ਸਾਲ ਹੋ ਗਏ। ਜਿਹੜਾ ਕਰਜ਼ਾ ਚੁੱਕ ਕੇ ਆਇਆ ਸੀ, ਉਹਨੂੰ ਤਾਰਨ ਲਈ ਜੋ ਪੈਸੇ ਭੇਜਦਾ ਸੀ, ਉਹ ਮੇਰਾ ਭਰਾ ਹੀ ਖਾ ਗਿਆ। ਜ਼ਮੀਨ ਵੀ ਹੇਰਾ-ਫੇਰੀ ਕਰ ਗਿਆ। ਉਹ ਕਹਿੰਦੇ ਤੂੰ ਤਾਂ ਬਾਹਰ ਚਲਾ ਗਿਆ, ਤੂੰ ਹੁਣ ਜ਼ਮੀਨ ਕੀ ਕਰਨੀ ਏ, ਤੇ ਮੈਂ ਨਾ ਇੱਧਰ ਦਾ ਰਿਹਾ ਤੇ ਨਾ ਉੱਧਰ ਦਾ। ਇੰਨੇ ਪਾਪੜ ਵੇਲ ਕੇ ਇੱਥੇ ਪਹੁੰਚਿਆ ਸੀ, ਪਰ ਬਣਿਆ ਫੇਰ ਵੀ ਕੁਝ ਨਹੀਂ ਮੇਰਾ। ਸਾਲੇ ਪੇਪਰ ਹੀ ਮਿਲ ਜਾਂਦੇ ਤਾਂ ਘੱਟੋ-ਘੱਟ ਇੱਕ ਵਾਰੀ ਜਾ ਕੇ ਮਾਂ ਨੂੰ ਤਾਂ ਮਿਲ ਆਉਂਦਾ। ਪਿਓ ਤਾਂ ਪਿੱਛੇ ਜਿਹੇ ਪੂਰਾ ਹੋ ਗਿਆ ਸੀ ਮੇਰਾ।" ਮੇਰਾ ਵੀ ਦਿਲ ਭਰ ਆਇਆ। "ਜੇ ਮੈਂ ਤੈਨੂੰ ਪੱਕਾ ਕਰਵਾ ਦੇਵਾਂ?" ਉਹ ਮੇਰੀਆਂ ਅੱਖਾਂ 'ਚ ਦੇਖ ਕੇ ਮੁਸਕਰਾਈ। ਮੈਨੂੰ ਆਪਣੇ ਕੰਨਾਂ 'ਤੇ ਯਕੀਨ ਨਾ ਆਇਆ। ਮੈਂ ਹੈਰਾਨ ਹੋ ਕੇ ਉਹਦੇ ਮੂੰਹ ਵੱਲ ਵੇਖਣ ਲੱਗ ਪਿਆ। "ਫਿਰ ਤੂੰ ਮੈਨੂੰ ਕੀ ਦਏਂਗਾ?" ਉਹਨੇ ਜਿਵੇਂ ਆਪਣੀ ਕੀਮਤ ਪੁੱਛੀ। "ਤੂੰ ਜੋ ਕਹੇਂਗੀ, ਮੈਂ ਕਰੂੰਗਾ।" ਮੈਂ ਉਹਦਾ ਦਿਲ ਰੱਖਣ ਲਈ ਕਿਹਾ। "ਧੰਨਵਾਦ।"